ਹਿਮਾਚਲ ਪ੍ਰਦੇਸ਼ ਵਿੱਚ ਹੋਈ ਮਨਮੋਹਕ ਬਰਫ਼ਬਾਰੀ, ਬਰਫ਼ ਨਾਲ ਲੱਦੇ ਹੋਏ ਪਹਾੜ ਸੈਲਾਨੀਆਂ ਨੂੰ ਕਰ ਰਹੇ ਨੇ ਆਕਰਸ਼ਿਤ। ਕ੍ਰਿਸਮਸ ਤੇ ਨਵਾਂ ਸਾਲ ਮਨਾਉਣ ਦੇ ਲਈ ਹਿਮਾਚਲ ਪ੍ਰਦੇਸ਼ ਵਿੱਚ ਲੱਗਿਆ ਸੈਲਾਨੀਆਂ ਦਾ ਤਾਂਤਾ ਤੇ ਸਥਾਨਕ ਸੈਰ ਸਪਾਟਾ ਉਦਯੋਗ ਦੇ ਹੌਸਲੇ ਵੀ ਹੋ ਰਹੇ ਨੇ ਸੁਰਜੀਤ। ਜੀ ਹਾਂ, ਇਸ ਵੇਲੇ ਬੜੀ ਖੂਬਸੂਰਤ ਜਿਹੀ ਖਬਰ ਸਾਹਮਣੇ ਆ ਰਹੀ ਹੈ, ਜਿਹੜੀ ਕਿ ਹਿਮਾਚਲ ਪ੍ਰਦੇਸ਼ ਤੋਂ ਹੈ। ਹਿਮਾਚਲ ਪ੍ਰਦੇਸ਼ ਦੇ ਵੱਖ-ਵੱਖ ਥਾਵਾਂ ਤੇ ਮਨਮੋਹਕ ਬਰਫ਼ਬਾਰੀ ਦੇਖਣ ਨੂੰ ਮਿਲ ਰਹੀ ਹੈ। ਜੇਕਰ ਤੁਸੀਂ ਵੀ ਬਰਫ਼ਬਾਰੀ ਦਾ ਆਨੰਦ ਲੈਣ ਦੇ ਸ਼ੌਕੀਨ ਹੋ ਤਾਂ ਫਿਰ ਹਿਮਾਚਲ ਪ੍ਰਦੇਸ਼ ਤੁਹਾਡੀ ਉਡੀਕ ਕਰ ਰਿਹਾ ਹੈ ਤੇ ਪਹੁੰਚ ਜਾਓ ਹਿਮਾਚਲ ਪ੍ਰਦੇਸ਼ ਤੇ ਲਵੋ ਨਜ਼ਾਰੇ ਮਨਮੋਹਕ ਬਰਫ਼ਬਾਰੀ ਦੇ। ਜੀ ਹਾਂ, ਇਸ ਵੇਲੇ ਹਿਮਾਚਲ ਪ੍ਰਦੇਸ਼ ਦੇ ਅਲੱਗ-ਅਲੱਗ ਥਾਵਾਂ ਤੇ ਬੜੀ ਹੀ ਖੂਬਸੂਰਤ, ਆਕਰਸ਼ਿਤ ਤੇ ਮਨਮੋਹਕ ਜਿਹੜੀ ਬਰਫ਼ਬਾਰੀ ਹੋ ਰਹੀ ਹੈ। ਬਰਫ਼ ਨਾਲ ਲੱਦੇ ਹੋਏ ਪਹਾੜ ਸੈਲਾਨੀਆਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੇ ਨੇ ਤੇ ਬਹੁਤ ਸਾਰੇ ਸੈਲਾਨੀ ਹਿਮਾਚਲ ਪ੍ਰਦੇਸ਼ ਦੇ ਵਿੱਚ ਕ੍ਰਿਸਮਸ ਤੇ ਨਵਾਂ ਸਾਲ ਮਨਾਉਣ ਦੇ ਲਈ ਪਹੁੰਚ ਵੀ ਗਏ ਨੇ ਤੇ ਇਸ ਦੇ ਨਾਲ ਹੀ ਸਥਾਨਕ ਸੈਰ ਸਪਾਟਾ ਉਦਯੋਗ ਦੇ ਹੌਸਲੇ ਵੀ ਮੁੜ ਤੋਂ ਸੁਰਜੀਤ ਹੁੰਦੇ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਮਨਮੋਹਕ ਬਰਫ਼ਬਾਰੀ ਇੰਨੀ ਆਪਣੇ ਆਪ ਦੇ ਵਿੱਚ ਖੂਬਸੂਰਤ ਲੱਗ ਰਹੀ ਹੈ ਤੇ ਜਿਹੜੇ ਲੋਕ ਇੱਥੇ ਵਾਈਟ ਕ੍ਰਿਸਮਸ ਮਨਾਉਣ ਦੇ ਸ਼ੌਕੀਨ ਨੇ, ਉਹਨਾਂ ਦੇ ਲਈ ਵੀ ਇਹ ਬੜੀ ਖੂਬਸੂਰਤ ਖਬਰ ਹੈ, ਕਿਉਂਕਿ ਹਰ ਪਾਸੇ ਬਰਫ਼ ਹੀ ਬਰਫ਼ ਦਿਖਾਈ ਦੇ ਰਹੀ ਹੈ ਤੇ ਜਿਹੜੇ ਲੋਕ ਵਾਈਟ ਕ੍ਰਿਸਮਸ ਮਨਾਉਣਾ ਚਾਹੁੰਦੇ ਨੇ, ਹੁਣ ਉਹ ਹਿਮਾਚਲ ਪ੍ਰਦੇਸ਼ ਦੇ ਵਿੱਚ ਵਾਈਟ ਕ੍ਰਿਸਮਸ ਮਨਾ ਸਕਣਗੇ ਤੇ ਬਹੁਤ ਸਾਰੇ ਸੈਲਾਨੀ ਉੱਥੇ ਪਹੁੰਚੇ ਵੀ ਹੋਏ ਨੇ। ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਮਨਾਲੀ ਦੇ ਵਿੱਚ ਬੜੀ ਖੂਬਸੂਰਤ ਬਰਫ਼ਬਾਰੀ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਸੋਲਾਂਗ ਅਤੇ ਨਾਲ ਹੀ ਨਾਲ ਇੱਕ ਹੋਰ ਸੁਰੰਗ ਜਿਹੜੀ ਕਿ ਬਹੁਤ ਹੀ ਮਸ਼ਹੂਰ ਹੈ, ਉੱਥੇ ਜਿਹੜੇ ਯਾਤਰੀ ਨੇ ਬਹੁਤ ਜ਼ਿਆਦਾ ਫਸ ਗਏ ਨੇ। ਵਾਹਨਾਂ ਦਾ ਇੱਕ ਲੰਮਾ ਜਾਮ ਦਿਖਾਈ ਦਿੱਤਾ ਹੈ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਉੱਥੇ ਪਹੁੰਚ ਗਏ ਨੇ। ਦੱਸ ਦਈਏ ਕਿ 1000 ਦੇ ਕਰੀਬ ਜਿਹੜੇ ਕਿ ਵਾਹਨ ਨੇ ਉਹ ਸੜਕ ਤੇ ਰੁਕੇ ਹੋਏ ਨੇ, ਕਿਉਂਕਿ ਲੰਮਾ ਜਾਮ ਲੱਗਾ ਹੋਇਆ ਹੈ ਤੇ ਇੱਥੇ ਪੁਲਿਸ ਵੀ ਬਹੁਤ ਸਾਰੇ ਡਰਾਈਵਰਾਂ ਤੇ ਇਹਨਾਂ ਸੈਲਾਨੀਆਂ ਦੀ ਮਦਦ ਕਰਦੀ ਹੋਈ ਦਿਖਾਈ ਦਿੱਤੀ ਹੈ। ਪੁਲਿਸ ਦੇ ਵੱਲੋਂ ਡਰਾਈਵਰਾਂ ਅਤੇ ਸੈਲਾਨੀਆਂ ਦੇ ਜਿਹੜੇ ਵਾਹਨ ਨੇ ਉਹਨਾਂ ਨੂੰ ਨੈਵੀਗੇਟ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਸੁਰੱਖਿਅਤ ਥਾਂ ਤੇ ਪਹੁੰਚਾਉਣ ਦੇ ਯਤਨ ਵੀ ਕੀਤੇ ਜਾ ਰਹੇ ਨੇ। ਦੱਸ ਦਈਏ ਕਿ 700 ਦੇ ਕਰੀਬ ਜਿਹੜੇ ਸੈਲਾਨੀ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦਾ ਯਤਨ ਕੀਤਾ ਗਿਆ ਹੈ, ਕਿਉਂਕਿ ਹਰ ਪਾਸੇ ਬਹੁਤ ਜ਼ਿਆਦਾ ਬਰਫ਼ਬਾਰੀ ਹੋਈ ਹੈ। ਬੇਸ਼ੱਕ ਬਰਫ਼ਬਾਰੀ ਆਪਣੇ ਆਪ ਦੇ ਵਿੱਚ ਬਹੁਤ ਮਨਮੋਹਕ ਹੁੰਦੀ ਹੈ ਤੇ ਸੈਲਾਨੀਆਂ ਨੂੰ ਆਕਰਸ਼ਿਤ ਵੀ ਕਰਦੀ ਹੈ, ਪਰੰਤੂ ਨਾਲ ਹੀ ਨਾਲ ਇੱਥੇ ਵੱਡੇ ਜਾਮ ਵੀ ਲੱਗ ਜਾਂਦੇ ਨੇ, ਜਿਸ ਕਰਕੇ ਪੁਲਿਸ ਨੂੰ ਭਾਰੀ ਮੁਸ਼ੱਕਤ ਕਰਨੀ ਪੈਂਦੀ ਹੈ ਤੇ ਸੈਲਾਨੀਆਂ ਨੂੰ ਸੁਰੱਖਿਅਤ ਥਾਵਾਂ ਵੱਲ ਵੀ ਲੈ ਕੇ ਜਾਣਾ ਪੈਂਦਾ ਹੈ। ਦੱਸ ਦਈਏ ਕਿ ਇੱਥੇ ਬਹੁਤ ਸਾਰੇ ਜਿਹੜੇ ਰਾਸ਼ਟਰੀ ਮਾਰਗ ਨੇ ਉਹ ਵੀ ਬੰਦ ਰਹੇ ਨੇ, ਬਹੁਤ ਸਾਰੀਆਂ ਸੜਕਾਂ ਵੀ ਬਰਫ਼ਬਾਰੀ ਦੇ ਨਾਲ ਬੰਦ ਹੋ ਗਈਆਂ ਨੇ। ਇੱਥੇ ਸੈਲਾਨੀ ਜਿਹੜੇ ਕਿ ਕੁਝ ਕੁ ਦਿਨਾਂ ਦੇ ਲਈ ਹੀ ਬੇਸ਼ੱਕ ਘੁੰਮਣ ਆਏ ਹੋਣ, ਪਰੰਤੂ ਜਦੋਂ ਹੁਣ ਬਹੁਤ ਜ਼ਿਆਦਾ ਖੂਬਸੂਰਤ ਜਿਹੜੀ ਬਰਫ਼ਬਾਰੀ ਹੋ ਰਹੀ ਹੈ, ਇਸ ਕਰਕੇ ਸੈਲਾਨੀ ਇੱਥੇ ਜ਼ਿਆਦਾ ਸਮਾਂ ਰੁਕਣ ਦੇ ਲਈ ਆਕਰਸ਼ਿਤ ਹੋ ਰਹੇ ਨੇ ਤੇ ਬਹੁਤ ਸਾਰੇ ਸੈਲਾਨੀਆਂ ਦੇ ਵੱਲੋਂ ਇੱਥੇ ਹੋਰ ਵਕਤ ਬਿਤਾਉਣ ਦਾ ਜਿਹੜਾ ਪਲਾਨ ਵੀ ਬਣਾ ਲਿਆ ਗਿਆ ਹੈ। ਇੱਥੇ ਦੱਸ ਦਈਏ ਕਿ 177 ਦੇ ਕਰੀਬ ਜਿਹੜੀਆਂ ਸੜਕਾਂ ਨੇ ਉਹ ਬੰਦ ਰਹੀਆਂ ਨੇ ਤੇ ਕਰੀਬ 3 ਦੇ ਜਿਹੜੇ ਤਕਰੀਬਨ ਨੇ ਉਹ ਕੌਮੀ ਜਿਹੜੇ ਮਾਰਗ ਨੇ ਉਹ ਵੀ ਬੰਦ ਰਹੇ ਨੇ। ਦੱਸ ਦਈਏ ਇਕੱਲੇ ਸ਼ਿਮਲਾ ਦੇ ਵਿੱਚ ਹੀ ਜਿਹੜੇ ਕਿ 89 ਜਿਹੜੀਆਂ ਕਿ ਸੜਕਾਂ ਨੇ ਉਹ ਬੰਦ ਰਹੀਆਂ ਨੇ। ਨਾਲ ਹੀ ਨਾਲ ਦੱਸ ਦਈਏ ਹੋਰ ਵੀ ਬਹੁਤ ਸਾਰੇ ਇਲਾਕੇ ਜਿਨ੍ਹਾਂ ਦੇ ਵਿੱਚ ਕੁੱਲੂ, ਮਨਾਲੀ, ਸ਼ਿਮਲਾ ਤੇ ਹੋਰ ਵੀ ਬਹੁਤ ਸਾਰੇ ਏਰੀਏ ਨੇ ਜਿੱਥੇ ਸੜਕਾਂ ਬੰਦ ਰਹੀਆਂ ਨੇ। ਤੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ 683 ਜਿਹੜੇ DTR ਨੇ ਉਹ ਵੀ ਵਿਘਨ ਦੇ ਵਿੱਚ ਪਏ ਨੇ ਤੇ ਇਹ ਵੀ ਨਾਲ ਜਾਣਕਾਰੀ ਹੈ ਕਿ ਹੋਰ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅਜੇ ਬਰਫ਼ਬਾਰੀ ਹੋ ਸਕਦੀ ਹੈ ਤੇ ਨਾਲ ਹੀ ਨਾਲ ਮੀਂਹ ਪੈਣ ਦੇ ਆਸਾਰ ਵੀ ਦਿਖਾਈ ਦੇ ਰਹੇ ਨੇ। ਹਿਮਾਚਲ ਪ੍ਰਦੇਸ਼ ਦੇ ਜਿਹੜਾ ਕਿ ਸੈਰ ਸਪਾਟਾ ਉਦਯੋਗ ਹੈ ਉਸ ਦੇ ਲਈ ਇਹ ਖੁਸ਼ਖਬਰੀ ਹੈ, ਕਿਉਂਕਿ ਇਸ ਦੇ ਨਾਲ ਸੈਰ ਸਪਾਟਾ ਉਦਯੋਗ ਨੂੰ ਹੋਰ ਜ਼ਿਆਦਾ ਉਤਸ਼ਾਹ ਮਿਲੇਗਾ, ਜਿਸ ਦੇ ਨਾਲ ਹਿਮਾਚਲ ਪ੍ਰਦੇਸ਼ ਦਾ ਜਿਹੜਾ ਸੈਰ ਸਪਾਟਾ ਉਦਯੋਗ ਹੈ ਉਸ ਨੂੰ ਹੋਰ ਜ਼ਿਆਦਾ ਫਾਇਦਾ ਵੀ ਮਿਲੇਗਾ। ਤੇ ਜਿਹੜੇ ਪਹਾੜ ਨੇ ਜਿਹੜੇ ਬਰਫ਼ ਦੇ ਨਾਲ ਲੱਦੇ ਹੋਏ ਨੇ ਆਪਣੇ ਆਪ ਦੇ ਵਿੱਚ ਖੂਬਸੂਰਤ ਦਿਖਾਈ ਦਿੰਦੇ ਨੇ ਤੇ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਵੀ ਬਣਦੇ ਨੇ। ਤੇ ਬਹੁਤ ਸਾਰੇ ਸੈਲਾਨੀ ਜਿਹੜੇ ਕਿ ਥੋੜ੍ਹਾ ਸਮਾਂ ਲੈ ਕੇ ਹੀ ਇੱਥੇ ਆਨੰਦ ਮਨਾਉਣ ਦੇ ਲਈ ਆਏ ਹੋਏ ਸਨ, ਪਰੰਤੂ ਹੁਣ ਖੂਬਸੂਰਤ ਬਰਫ਼ਬਾਰੀ ਨੂੰ ਦੇਖਦੇ ਹੋਏ ਹੁਣ ਇੱਥੇ ਹੋਰ ਸਮਾਂ ਬਿਤਾਉਣਾ ਚਾਹੁੰਦੇ ਨੇ। ਇਸ ਕਰਕੇ ਹੀ ਸੈਰ ਸਪਾਟਾ ਉਦਯੋਗ ਨੂੰ ਵੀ ਹੋਰ ਜ਼ਿਆਦਾ ਉਤਸ਼ਾਹ ਮਿਲ ਰਿਹਾ ਹੈ, ਜਿਸ ਦੇ ਨਾਲ ਹਿਮਾਚਲ ਪ੍ਰਦੇਸ਼ ਦੀਆਂ ਜਿਹੜੀਆਂ ਵਾਦੀਆਂ ਨੇ ਬਹੁਤ ਜ਼ਿਆਦਾ ਖੂਬਸੂਰਤ ਨਜ਼ਰ ਆ ਰਹੀਆਂ ਨੇ। ਸੋ ਜੇਕਰ ਤੁਸੀਂ ਵੀ ਬਰਫ਼ਬਾਰੀ ਦੇਖਣ ਦੇ ਸ਼ੌਕੀਨ ਹੋ ਤਾਂ ਫਿਰ ਬਿਨਾਂ ਉਡੀਕ ਤੋਂ ਹੀ ਪਹੁੰਚ ਜਾਓ ਹਿਮਾਚਲ ਪ੍ਰਦੇਸ਼, ਕਿਉਂਕਿ ਖੂਬਸੂਰਤ ਵਾਦੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ।